ਕਹਿਣ ਡਏ ਹੋ ਨਾ ਤੁਸੀਂ ਸਿੱਖਿਆ ਦੇ ਮੰਨਣ ਡਏ ਜੇ, ਨਾ ਤੁਸੀਂ ਪਾਣੀ ਤੇ ਨਹਿਰਾਂ ਤੇ ਬਿਜਲੀ ਤੇ।
ਗਰਾਊਂਡ ਤੇ ਨਹੀਂ ਨਾ ਕੋਈ MLA ਸਾਹਿਬ, ਗਰਾਊਂਡ ਤੇ ਨਹੀਂ ਨਾ ਹੈਗਾ।
ਫਿਰ ਮੇਰੇ ਨੂੰ ਮੈਂ ਇਹ ਗੱਲ ਕਹਿਣਾ ਪ੍ਰਧਾਨ ਜੀ, ਮੈਂ ਇਹ ਗੱਲ ਕਹਿਣਾ ਕਿ ਵੀ ਤੁਸੀਂ ਗਰਾਊਂਡ ਤੇ ਜਾਂਦੇ ਨਹੀਂ।
ਤੁਸੀਂ ਹੁਣ ਹੁਣ
ਆਓ, ਮੈਂ ਨਾਲ ਚੱਲਦਾ, ਮੇਰੇ ਨਾਲ
ਅਸੀਂ ਨਹੀਂ ਗਰਾਊਂਡ ਚ ਸਾਡੇ ਮੇਰੇ ਹੋਰ ਨਹੀਂ ਚੱਲ ਚਲੋ, ਮੇਰੇ ਹੁਣੇ ਚੱਲ ਚਲੋ, ਹੁਣ ਚਲੋ।
ਆਓ ਬਾਉ, ਆਓ ਆਓ।
ਮੈਂ ਫਿਰ ਮੇਰੇ ਇੱਕ ਵੀ ਖਾਲ ਪੱਕਾ, ਇੱਕ ਮਿੰਟ, ਸਾਡੇ ਇੱਕ ਵੀ ਖਾਲ ਪੱਕਾ ਫਾਇਦਾ, ਸੂਆ ਪੱਕਾ ਫਾਇਦਾ ਫੇਰ ਨੂੰ ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ।
ਮੇਰੀ ਗੱਲ, ਮੈਂ ਬਾਕੀ ਪਹਿਲਾਂ ਮੈਂ ਤੁਹਾਨੂੰ ਵਿਖਾਉਣਾ, ਮੇਰੇ ਨਾਲ ਚਲੋ, ਆਓ ਮੇਰੇ ਨਾਲ ਚੱਲੋ। ਯਾਰ ਤੁਹਾਡੇ ਪਿੰਡ ਦੀ ਗੱਲ ਕਰਨਾ, ਆਓ ਮੈਂ ਵਿਖਾਉਣਾ ਤੁਹਾਨੂੰ, ਨਾਲ ਚਲੋ।
ਚਲੋ ਮੈਂ ਵਿਖਾ ਸਾਡੇ ਚਲੋ, ਆ ਜਾ ਹੁਣੇ ਚੱਲ ਸਾਡੇ ਪਿੰਡ ਚਲੋ, ਮੈਨੂੰ ਆ ਜਾਓ।
ਆਓ, ਉਹ ਗੱਡੀ 'ਚ ਬਹੁਤ ਸਹੀ।
ਚਲੋ ਮੈਂ ਗਲੀ ਆਪਣੀ ਬਣਾ ਲਈ, ਇੱਕ ਵੀ ਖਾਲ ਪੱਕਾ ਵਿਖਾ ਮੈਨੂੰ, ਚਲੋ ਸਾਡੇ ਪਿੰਡ ਦਾ।
ਆਓ, ਮੈਂ ਤੁਹਾਨੂੰ ਵਿਖਾ ਓ ਯਾਰ ਕੋਈ ਨਾ ਕੋਈ ਨਾ, ਰੱਬ ਨੂੰ ਜਾਣ ਦੇਣੀ, ਕੋਈ ਨਾ ਕੋਈ ਸੱਚ ਤੇ ਬੋਲੋ, ਕੋਈ ਨਾ ਕੋਈ ਸੱਚ ਤੇ ਬੋਲੋ ਯਾਰ।
ਮੈਂ ਕਿਹਾ ਸਾਡੇ ਚਲੋ ਚਲ ਚਲੋ ਤੇਰੇ ਤੁਹਾਡੇ ਗਲੀ ਪਿੰਡ ਮੈਂ ਮੈਂ ਕਿਹਾ ਸਾਡਾ ਖਾਲ ਪੱਕਾ ਵਿਖਾ ਮੈਨੂੰ।
ਮੇਰੀ ਗੱਲ ਸੁਣ, ਮੇਰੀ ਗੱਲ ਤਲਦੀ ਆ ਭਰਾ ਨਹੀਂ ਬੇਗਾ ਅੰਮ੍ਰਿਤਧਾਰੀ ਸਿੰਘ ਆ ਭਰਾ ਤੂੰ।
ਹਾਂਜੀ,
ਤੂੰ ਇਹ ਸਹੁੰ ਖਾ ਲਾ ਕੇ ਆਮ ਆਦਮੀ ਪਾਰਟੀ ਨੇ ਕੰਮ ਹੀ ਨਹੀਂ ਕੀਤਾ ਖਾਲਾਂ ਤੇ ਨਹਿਰਾਂ ਤੇ ਸੂਆਂ ਤੇ।
ਨਹੀਂ ਮੈਂ ਸੌ ਖਾਵਾਂ ਯਾਰ, ਮੇਰਾ ਕੰਮ ਪੱਕਾ, ਕੰਮ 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 ਕੰਮ
ਉਹ ਜਾ ਯਾਰ ਫਿਰ ਝੂਠ ਬੋਲੋ।
ਆਹ ਸੜਕ ਨਹੀਂ ਬਣਾਈ, ਆਹ ਸੜਕ ਨਹੀਂ, ਆਹ ਸੜਕ ਨਹੀਂ ਬਣਾਈ, ਆਹ ਸੜਕ ਬਣ ਗਈ
ਹਾਂ ਸੜਕ ਦਿਖਾਓ।
ਮੇਰੀ ਗੱਲ ਤੇ ਤੁਸੀਂ ਗੱਲ ਤਾਂ
ਆ, ਖਾ ਲਿਆ, ਆਹ ਖਾ ਗਿਆ ਠੇਕੇਦਾਰ, ਖਾ ਗਿਆ।
ਸੜਕ ਕਿਹੜੀ ਬਣੀ ਆ?
ਜਿੰਦਾਬਾਦ ਜਿੰਦਾਬਾਦ, ਝੰਡੇ ਖਾ ਕਾਲੇ,
ਜਿੰਦਾਬਾਦ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
ਤੁਹਾਡੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ,
ਬੇੜਾ ਗਰਕਾ, ਬੇੜਾ ਗਰਕਾ।
ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ।
ਮੇਰੇ ਤੁਹਾਡੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ, ਮਾਲ ਨਾ ਦੇਣ ਵਾਲੇ MLA ਦਾ ਬੇੜਾ ਹੀ ਗਰਕਾ। ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ।
ਕਿਸਾਨਾਂ ਦੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ। ਆ ਭੱਜ ਗਏ ਸਵਾਲ ਤੇ
ਸਰਕਾਰਾਂ ਦਾ ਬੇੜਾ ਹੀ ਗਰਕਾ। ਬਹੁਤ ਵਧੀਆ। ਸਾਰੇ ਨਹੀਂ ਕਰਨੀ ਚਾਹੀਦੀ, ਠੀਕ ਹੈ? ਜਿਪਸੀ ਦੇ ਮਗਰ ਮਗਰ ਟਰਾਲੀ ਚੋਰ ਸਰਕਾਰ ਮੁਰਦਾਬਾਦ।
ਗੱਡੀ ਗੱਡੀ ਇੱਥੇ ਬਹੁ, ਇੱਥੇ ਬਹੁ। ਨਹੀਂ, ਉਹ ਗੱਡੀ ਆਪਣੇ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਜਥੇਬੰਦੀ ਪਹੁੰਚੀ ਆ ਪਿੰਡ ਬੋਤਲਕੜੀ। ਇੱਥੇ MLA ਦਲਬੀਰ ਸਿੰਘ ਟੌਂਗ ਜੋ ਆਪਣਾ ਕਾਫਲਾ ਲੈ ਕੇ ਆਉਣ ਡੇ ਆ ਤੇ ਜਥੇਬੰਦੀ ਪਹੁੰਚੀ ਆ ਜੀ ਉਹਨਾਂ ਨਾਲ ਸਵਾਲ ਜਵਾਬ ਕਰਨ ਲਈ, ਕਰਨ ਵਾਸਤੇ ਵੀ ਆਪਣੇ ਜਿਹੜੇ ਸਵਾਲ ਆ ਉਹਨਾਂ ਅਗਾੜੀ ਰੱਖਣਗੇ। ਵੇਖੋ ਜੀ, ਆਉਂਦੇ ਆ, ਇਹਨਾਂ ਕੋਲ ਰੁਕਦੇ ਆ ਜਾਂ ਚੱਲ ਜਾਂਦੇ ਆ ਸਿੱਧੇ ਬਿਨਾਂ ਸਵਾਲਾਂ ਦਾ ਜਵਾਬ ਦਿੱਤੇ ਹੋਏ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਸਾਡੇ ਸਾਡੇ ਸਵਾਲਾਂ ਤੋਂ ਭੱਜਣ ਵਾਲੀ ਸਰਕਾਰ ਮੁਰਦਾਬਾਦ।
ਲਓ ਜੀ, ਸਵਾਲ ਜਵਾਬ ਦਿੱਤੇ ਬਿਨਾ ਢੋਂਗ ਆਪਣੇ ਭੱਜ ਗਿਆ ਹੋਇਆ ਵਾ ਬਿਨਾਂ ਸਵਾਲਾਂ ਦੇ ਜਵਾਬ ਦਿੱਤੇ।
ਸਵਾਲਾਂ ਜਵਾਬਾਂ ਤੋਂ ਭੱਜਣ ਵਾਲਾ MLA ਮੁਰਦਾਬਾਦ। ਸਵਾਲਾਂ ਜਵਾਬਾਂ ਤੋਂ ਭੱਜਣ ਵਾਲਾ MLA ਮੁਰਦਾਬਾਦ।
ਆ ਕਾਫਲਾ ਵੇਖ ਸਕਦੇ ਜੇ ਉਹਦਾ।
ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਟਰਾਲੀਆਂ ਚੋਰੀ ਕਰਨ ਵਾਲੇ ਮੁਰਦਾਬਾਦ। ਲੀੜੇ ਚੋਰੀ ਕਰਨ ਵਾਲੇ ਮੁਰਦਾਬਾਦ। ਅੱਜ ਫੇਰ ਬੋਤਲ ਕੀੜੀ ਦੇ ਵਿੱਚ ਜਿਹੜਾ ਪਹੁੰਚੇ ਆ ਤੇ ਸਾਡੇ ਹਲਕੇ ਦਾ MLA ਦਲਬੀਰ ਸਿੰਘ ਟੌਂਗ ਇੱਥੇ ਜਿਹੜਾ ਵਾ ਸਕੂਲ ਦੇ ਵਿੱਚ ਫੇਰ ਉਦਘਾਟਨ ਕਰਨ ਆਏ ਆ, ਪਤਾ ਨਹੀਂ ਕਾਹਦਾ ਕਰਨ ਆਏ ਆ। ਤੇ ਅਸੀਂ ਇੱਥੇ ਖਲੋਤੇ ਆ ਸਵਾਲ ਜਵਾਬ ਕਰਨ ਲਈ, ਤੇ ਭਈ ਸਾਨੂੰ ਨਜ਼ਰਅੰਦਾਜ਼ ਕਰਕੇ ਲੰਘ ਗਿਆ ਲਾਗਿਓਂ ਦੀ। ਅਸੀਂ ਉਦੋਂ ਵੀ ਇਹ ਗੱਲ ਕੀਤੀ ਸੀਗੀ, ਅਸੀਂ ਉਹੀ ਆ ਜਿਨ੍ਹਾਂ ਨੇ ਵੋਟਾਂ ਪਾ ਕੇ ਤੈਨੂੰ ਜਿਤਾਇਆ ਵਾ, ਤੇ ਜੇ ਤੂੰ ਸਾਡੇ ਨਾਲ ਗੱਲਬਾਤ ਕਰ ਦੋ ਤੇ ਸਾਡੇ ਸਵਾਲਾਂ ਦੇ ਜਵਾਬ ਦੇਣ ਦਾ ਤੇਰਾ ਹੱਕ ਬਣਦਾ ਸੀਗਾ। ਇਹੋ ਗੱਲ ਅਸੀਂ ਫਾਜ਼ਿਲਪੁਰ ਦੇ ਵਿੱਚ ਵੀ ਕੀਤੀ ਸੀਗੀ, ਉਦੋਂ ਵੀ ਅਸੀਂ ਉੱਥੇ ਪਹੁੰਚੇ ਆ ਤੇਰੇ ਨਾਲ ਗੱਲਬਾਤ ਕਰਨ ਲਈ, ਤੇ ਅੱਜ ਵੀ ਅਸੀਂ ਪਹੁੰਚੇ ਆ, ਤੇ ਅੱਜ ਵੀ ਸਾਨੂੰ ਵੇਖ ਕੇ ਤੂੰ ਲਾਗਿਓਂ ਦੀ ਲੰਘ ਗਿਆ ਵਾ, ਜਿੱਦਾਂ ਪਤਾ ਨਹੀਂ ਕੌਣ ਖਲੋਤੇ ਹੁੰਦੇ ਆ। ਉਹ ਜਦੋਂ ਤੇ ਸਾਡੇ ਕੋਲ ਵੋਟਾਂ ਲੈਣੀਆਂ ਹੁੰਦੀਆਂ ਵਾ, ਉਦੋਂ ਸਾਡੇ ਬੂਹਿਆਂ ਦੇ ਗਾੜੀ ਆਣ ਕੇ ਹੱਥ ਜੋੜਦੇ ਜੇ, ਸਾਡੀਆਂ ਮਿੰਨਤਾਂ ਕਰਦੇ ਜੇ ਕਿ ਸਾਨੂੰ ਇੱਕ ਵਾਰ ਮੌਕਾ ਦਿਓ। ਤੇ ਅੱਜ ਤੂੰ ਇਹਨਾਂ ਨਾਲ ਸਵਾਲਾਂ ਜਵਾਬ ਜਿਹੜੇ ਗੱਲਬਾਤ ਕਰਨ ਆਏ ਆ ਤੇ ਸਵਾਲ ਜਵਾਬਾਂ ਤੋਂ ਭੱਜ ਗਿਆ। ਅਸੀਂ ਉਹੀ ਆ, ਅਸੀਂ ਉਹਨਾਂ ਉਹੀ ਆ ਜਿਨ੍ਹਾਂ ਨੇ ਵੋਟਾਂ ਪਾਈਆਂ ਵਾ, ਤੇ ਪਰ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੁਹਾਨੂੰ ਦੱਸ ਦੇਵਾਂਗੇ। ਅੱਜ ਤੇ ਅਸੀਂ ਸਿਰਫ ਖਲੋਤੇ ਆ ਸ਼ਾਂਤਮਈ ਸਵਾਲ ਜਵਾਬ ਕਰਨ ਲਈ, ਤੇ ਅਸੀਂ ਇੱਥੇ ਖਲੋਤੇ ਦੇ ਖਲੋਤੇ ਰਹਿ ਗਏ ਆ। ਤੇ ਤੂੰ ਸਾਡਾ MLA ਨਹੀਂਗਾ, ਤੂੰ ਜਿਹੜਾ ਵਾ ਸੈਂਟਰ ਦਾ ਵਾ, ਸੈਂਟਰ ਦਾ ਮੋਦੀ ਦਾ MLA ਆ, ਮੋਦੀ ਦਾ। ਤੇ ਮੋਦੀ ਦੀ ਸਰਕਾਰ ਆ ਤੁਹਾਡੀ, ਇਹ ਬੀਜੇਪੀ ਟੂ ਸਰਕਾਰ ਆ। ਉਹ ਦਰਵੇ ਪਿਛਲੇ ਬੰਨੇ ਝਾਤ ਮਾਰ, ਉਹ ਕਿਸਾਨਾਂ ਦਾ ਕਾਫਲਾ ਫਿਰ ਆ ਗਿਆ ਤੇਰੇ ਮਗਰੇ। ਠੀਕ ਆ? ਇਹ ਭਾਈ ਕਿੱਥੇ ਜਾਓਗੇ ਭੱਜ ਕੇ? ਇਹ ਕਿਹੜੇ ਉਦਘਾਟਨ ਕਰਦੇ ਫਿਰਦੇ ਆ ਤੁਸੀਂ ਆ?